ਜਦੋਂ ਤੋਂ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਆ, ਤਾਂ ਉਹ ਲਗਾਤਾਰ ਆਪਣੇ ਹਿੰਦੂਤਵੀ ਫਾਸ਼ੀਵਾਦੀ ਏਜੰਡੇ ਨੂੰ ਆ ਜਿਹੜਾ ਅੱਗੇ ਤੋਰਦੀ ਹੋਈ ਹੈ ਜਿਹੜਾ ਉਹ ਕੰਮ ਕਰ ਕਰ ਰਹੀ ਆ ਔਰ ਲਗਾਤਾਰ ਘੱਟ ਗਿਣਤੀਆਂ, ਦਲਿਤਾਂ, ਪੱਤਰਕਾਰਾਂ, ਬੁੱਧੀਜੀਵੀਆਂ ਨੂੰ ਜਿਹੜਾ ਉਹ ਟਾਰਗੇਟ ਕਰ ਰਹੀ ਆ, ਕਿਉਂਕਿ ਜੋ ਵੀ ਇਸ ਹਿੰਦੂਤਵੀ ਫਾਸ਼ੀਵਾਦੀ ਰਾਸ਼ਟਰਵਾਦ ਦਾ ਜਿਹੜਾ ਉਹ ਰਾਹ ਦੇ ਵਿੱਚ ਰੋੜਾ ਬਣਦਾ, ਤਾਂ ਉਹਨਾਂ ਨੂੰ ਆ ਜਿਹੜਾ ਉਹ ਆਪਣੀਆਂ ਸੈਂਟਰ ਦੀਆਂ ਏਜੰਸੀਆਂ ਰਾਹੀਂ ਆ ਜਿਹੜਾ ਉਹ ਦਬਾਇਆ ਜਾਂਦਾ, ਜਿਹਦੇ ਵਿੱਚ E D, C B I, income tax ਵਰਗੀਆਂ ਜਿਹੜੀਆਂ ਸੰਸਥਾਵਾਂ ਨੂੰ ਵਰਤ ਕੇ ਆ ਇਸ ਤਰ੍ਹਾਂ ਦੀਆਂ ਆਵਾਜ਼ਾਂ ਨੂੰ ਜਿਹੜਾ ਉਹ ਦਬਾਇਆ ਜਾ ਰਿਹਾ। ਤੇ ਨਾਲ ਹੀ ਦੂਜੇ ਪਾਸੇ ਜਿਵੇਂ ਸਰਕਾਰ ਹਿੰਦੂਤਵੀ ਫਾਸ਼ੀਵਾਦੀ ਏਜੰਡੇ ਦੇ ਤਹਿਤ ਅੱਗੇ ਵਧ ਰਹੀ ਆ, ਕਿਉਂਕਿ ਜੇਕਰ ਸਰਕਾਰ ਨੇ ਇਹ ਇਸ ਦੇਸ਼ ਦੇ ਵਿੱਚ ਹਿੰਦੂਤਵੀ ਆਪਣਾ ਰਾਸ਼ਟਰਵਾਦ ਬਣਾਉਣਾ, ਤਾਂ ਉਹ ਲਗਾਤਾਰ ਜਿਹੜੀ ਫਿਲਮਾਂ ਦੇ ਵਿੱਚ, ਇਸ ਤਰ੍ਹਾਂ ਇੱਥੋਂ ਦੇ ਨਾਟਕਾਂ ਦੇ ਵਿੱਚ ਆ ਜਿਹੜੀ ਉਹ ਘੁਸਪੈਠ ਕਰ ਰਹੀ ਆ ਔਰ ਉਹਦੇ ਨਾਲ ਹੀ ਆ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਸੰਸਥਾਵਾਂ ਨੇ, ਜਿਵੇਂ ਯੂਨੀਵਰਸਿਟੀਆਂ ਦੇ ਵਿੱਚ ਯੂ ਜੀ ਸੀ ਅਤੇ ਸਕੂਲਾਂ ਦੇ ਸਿਲੇਬਸ ਦੇ ਵਿੱਚ N C E R T, ਜਿਹੜੀ ਕਿ ਸਕੂਲਾਂ ਦਾ ਸਿਲੇਬਸ ਤੈਅ ਕਰਦੀ ਹੈ, ਅਤੇ ਯੂ ਜੀ ਸੀ ਜਿਹੜਾ ਕਾਲਜਾਂ ਦਾ ਸਿਲੇਬਸ ਤੈਅ ਕਰਦੀ ਆ, ਉਹਨਾਂ ਦੇ ਵਿੱਚ ਵੀ ਜਿਹੜੀ ਉਹ ਘੁਸਪੈਠ ਕਰ ਰਹੀ ਆ। ਪਿਛਲੇ ਸਮੇਂ ਦੇ ਦੌਰਾਨ ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਲੈ ਕੇ ਆਂਦੀ, ਕਿਉਂਕਿ ਲੋਕਡਾਊਨ ਲੱਗਿਆ ਹੋਇਆ ਸੀਗਾ। ਸਰਕਾਰ ਨੇ ਨਵੀਂ ਸਿੱਖਿਆ ਨੀਤੀ ਦਾ ਖਰੜਾ ਜਿਹੜਾ ਉਹ ਲੋਕਾਂ ਦੇ ਵਿੱਚ ਪੇਸ਼ ਕੀਤਾ ਔਰ ਉਸ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਦਾ ਜਿਹੜਾ ਕਾਰਨ ਇਹ ਦੱਸਿਆ ਕਿ ਵਿਦਿਆਰਥੀਆਂ ਦੇ ਉੱਪਰ ਆ ਜਿਹੜਾ ਉਹ ਵਾਧੂ ਬੋਝ ਆ, ਉਸ ਬੋਝ ਨੂੰ ਹਟਾਉਣ ਦੇ ਲਈ ਅਸੀਂ ਆ ਜਿਹੜਾ ਇਹਦੇ ਵਿੱਚ ਕੁਛ ਚੀਜ਼ਾਂ ਦੀ ਜਿਹੜੀ ਕਟੌਤੀ ਕਰ ਰਹੇ ਹਾਂ। ਪਰ ਇਸ ਸ ਨਵੀਂ ਸਿੱਖਿਆ ਨੀਤੀ ਦੇ ਵਿੱਚ ਕਿਹੜੇ-ਕਿਹੜੇ ਸਿਲੇਬਸ ਹਟਾਏ ਗਏ ਆ, ਉਹ ਕਿਉਂ ਹਟਾਏ ਗਏ ਆ, ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਆ ਉਹ ਜਾਣਕਾਰੀ ਸਾਨੂੰ ਜ਼ਰੂਰ ਹੋਣੀ ਚਾਹੀਦੀ ਆ। ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਸੇ ਤੱਥਾਂ ਦੇ ਆਧਾਰ ਤੇ ਜਿਹੜੀ ਉਹ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਸਾਡੇ ਕੋਲ ਜਿਹੜਾ ਪੰਜਾਬ ਸਟੂਡੈਂਟਸ ਯੂਨੀਅਨ ਦਾ ਬੁਲਾਰਾ ਮੈਗਜ਼ੀਨ ਆ ਵਿਦਿਆਰਥੀ ਸੰਘਰਸ਼, ਉਹਦੇ ਵਿੱਚੋਂ ਅਸੀਂ ਜਿਹੜੇ ਤੁਹਾਡੇ ਨਾਲ ਆ ਉਹਦੇ ਵਿੱਚੋਂ ਜਿਹੜਾ ਅਸੀਂ ਜਾਣਕਾਰੀ ਇਕੱਠੀ ਕਰਕੇ ਔਰ ਹੋਰ ਆਸੇ-ਪਾਸੇ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਜਿਹੜੇ ਉਹ ਵਿਚਾਰ ਸਾਂਝੇ ਕਰਾਂਗੇ। ਤਾਂ ਸਰਕਾਰ ਲਗਾਤਾਰ ਸਿਲੇਬਸ ਦੇ ਵਿੱਚ ਕਟੌਤੀ ਕਰ ਰਹੀ ਹੈ। ਇਹਦਾ ਕਾਰਨ ਇਹ ਆ ਕਿ ਜੇਕਰ ਸਰਕਾਰ ਲੋਕਾਂ ਨੂੰ ਡੰਡੇ ਦੇ ਜਾਂ ਬੰਦੂਕ ਦੇ ਜ਼ੋਰ ਤੇ ਦਬਾ ਨਹੀਂ ਸਕਦੀ, ਤਾਂ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਪਰ, ਦਿਮਾਗੀ ਤੌਰ ਦੇ ਉੱਪਰ ਉਹਨਾਂ ਦੀ ਪਕੜ ਕਰਕੇ ਆ ਜਿਹੜਾ ਉਹਨਾਂ ਨੂੰ ਦਬਾਊਗੀ, ਕਿਉਂਕਿ ਸਰਕਾਰ ਨੂੰ ਲੱਗਦਾ ਕਿ ਜੇਕਰ ਡੰਡੇ ਦੇ ਰਾਜ ਤੇ ਲੋਕ ਨਹੀਂ ਦਬਾਏ ਜਾ ਸਕਦੇ, ਤਾਂ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਪਰ ਆ ਜਿਹੜਾ ਉਹ ਆਪਣੇ ਕਾਬੂ ਦੇ ਵਿੱਚ ਕਰਕੇ ਹੀ ਹੈ ਜਿਹੜਾ ਉਹ ਆਪਣੇ ਵੱਲ ਆ ਜਿਹੜਾ ਉਹ ਰੱਖਿਆ ਜਾ ਸਕਦਾ। ਇਸ ਦੇ ਨਾਲ ਹੀ ਹੈ ਜਿਹੜਾ ਭਾਰਤੀ ਸਮਾਜ ਅਤੇ ਜਾਤੀ, ਲਿੰਗਕ, ਧਰਮ ਆਧਾਰਿਤ ਭੇਦਭਾਵ ਦਰਸਾਉਂਦੇ ਅੰਸ਼ਾਂ ਨੂੰ ਹਟਾਉਣ ਦੇ ਲਈ ਆ ਉਹਨਾਂ ਨੇ ਸਮਾਜਿਕ ਵਿਗਿਆਨ ਦੀ ਕਿਤਾਬ ਦੇ ਵਿੱਚੋਂ ਜਾਤੀ ਵਿਤਕਰੇ ਦਾ ਮੁੱਢ ਬੰਨ੍ਹਣ ਵਾਲੀ ਵਰਨ ਪ੍ਰਥਾ ਦੀ ਵਿਆਖਿਆ ਦਾ ਸਿਲੇਬਸ ਹਟਾ ਦਿੱਤਾ। ਦੂਸਰੀ ਗੱਲ ਇਹ ਵੀ ਆ ਕਿ ਬੁੱਧ ਅਤੇ ਜੈਨ ਧਰਮ ਨਾਲ ਜੁੜੇ ਚੈਪਟਰ ਜੋ ਕਿ ਮਨੂ ਸਮ੍ਰਿਤੀ ਨੂੰ ਜਨਮ ਜਾਤ ਨਾਲ ਜੋੜ ਕੇ ਦਲਿਤਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਸ ਤਰ੍ਹਾਂ ਦਾ ਉਹਦੇ ਬਾਰੇ ਜਿਹੜੀ ਵਿਆਖਿਆ ਸੀਗੀ ਸਾਡੇ ਸਿਲੇਬਸ ਦੇ ਵਿੱਚ, ਉਹ ਵੀ ਚੈਪਟਰ ਆ ਜਿਹੜਾ ਹਟਾ ਦਿੱਤਾ ਗਿਆ। ਦੂ ਤੀਸਰੀ ਗੱਲ ਇਹ ਵੀ ਆ ਕਿ ਓਮ ਪ੍ਰਕਾਸ਼ ਵਾਲਮੀਕੀ, ਉਹਨਾਂ ਦੀ ਜੀਵਨੀ ਝੂਠ ਅਤੇ ਨਾਲ ਹੀ ਉਸਦੇ ਅੰਸ਼ਾਂ ਨੂੰ ਵੀ ਜਿਹੜਾ ਸਿਲੇਬਸ ਦੇ ਵਿੱਚੋਂ ਹਟਾ ਦਿੱਤਾ ਗਿਆ। ਇੱਥੇ ਹੀ ਬਸ ਨਹੀਂ ਹੋਈਗੀ, ਮੁਗਲ ਰਾਜ ਅਤੇ ਇਸਲਾਮ ਇਸਲਾਮ ਨਾਲ ਸੰਬੰਧਿਤ ਹੋਰ ਬਹੁਤ ਸਾਰੇ ਚੈਪਟਰ ਆ ਜਿਹੜੇ ਉਹ ਹਟਾ ਦਿੱਤੇ ਗਏ ਆ। ਦੂ ਇਹ ਵੀ ਗੱਲ ਆ ਕਿ ਸਮਾਜਿਕ ਵਿਗਿਆਨ ਦੀ ਕਿਤਾਬ ਦੇ ਵਿੱਚੋਂ ਵਿਭਿੰਨਤਾ ਅਤੇ ਭੇਦਭਾਵ ਮੁਸਲਮ ਲੜਕੀਆਂ ਦੇ ਨਵੇਂ ਸਾਮਰਾਜ ਚੈਪਟਰ ਵਿੱਚੋਂ, ਨਵੇਂ ਜਿਹੜੇ ਸਾਮਰਾਜ ਦੇ ਅੰਸ਼ ਆ ਉਹ ਚੈਪਟਰ ਦੇ ਵਿੱਚੋਂ ਹਟਾ ਦਿੱਤੇ ਗਏ, ਸਿਲੇਬਸ ਦੇ ਵਿੱਚੋਂ ਹਟਾ ਦਿੱਤੇ ਗਏ ਆ। ਮੁਗਲ ਕਾਲ ਦੇ ਸ਼ਾਸਕਾਂ ਦਾ ਦੌਰਾਨ ਜਿਹੜੀਆਂ ਇਮਾਰਤਾਂ ਬਣੀਆਂ ਸੀ, ਕੁਛ ਦਸਤਕਾਰੀ, ਭਵਨ ਕਲਾ ਆਦਿ ਦੇ ਚੈਪਟਰ ਵੀ ਹੈ ਜਿਹੜੇ ਉਹ ਲਗਾਤਾਰ ਹਟਾਏ ਜਾ ਰਹੇ ਆ। ਸਮਾਜਿਕ ਸਿਆਸੀ ਲਹਿਰਾਂ, ਸਿਆਸੀ ਲਹਿਰਾਂ ਮਤਲਬ ਕਿ ਜਿਹੜੀਆਂ ਲਹਿਰਾਂ ਲੋਕਾਂ ਨੂੰ ਸੰਘਰਸ਼ ਕਰਨ ਦੇ ਲਈ ਪ੍ਰੇਰਿਤ ਕਰਦੀਆਂ, ਜਿਹੜੀਆਂ ਲਹਿਰਾਂ ਗਲਤ ਦੇ ਖਿਲਾਫ ਆ ਜਿਹੜੀ ਆਵਾਜ਼ ਚੁੱਕਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰਦੀਆਂ, ਲਗਾਤਾਰ ਉਹ ਸਿਲੇਬਸ ਦੇ ਵਿੱਚੋਂ ਚੈਪਟਰ ਆ ਜਿਹੜੇ ਉਹ ਵੀ ਹਟਾਏ ਗਏ ਆ, ਜਿਹਦੇ ਵਿੱਚੋਂ ਨਕਸਲਬਾੜੀ ਲਹਿਰ ਦਾ ਇਤਿਹਾਸ ਆ ਜਿਹੜਾ ਉਹ ਹਟਾਇਆ ਗਿਆ, ਜਿਹਦੇ ਵਿੱਚੋਂ ਚਿਪਕੋ ਅੰਦੋਲਨ ਚਿਪਕੋ ਅੰਦੋਲਨ ਦਾ ਚੈਪਟਰ ਆ ਜਿਹੜਾ ਉਹ ਹਟਾ ਦਿੱਤਾ ਗਿਆ, ਜਿਹਦੇ ਵਿੱਚੋਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਦਾ ਇਤਿਹਾਸ ਅਤੇ ਹੋਰ ਬਹੁਤ ਸਾਰੇ ਆ ਜਿਹੜੇ ਉਹ ਚੈਪਟਰ ਆ ਜਿਹੜੇ ਉਹ ਲਗਾਤਾਰ ਹਟਾਏ ਜਾ ਰਹੇ ਆ। ਚੌਥੀ ਗੱਲ ਇਹਦੇ 'ਚ ਇਹ ਵੀ ਹੈ ਕਿ ਕੁਝ ਹੋਰ ਇਤਿਹਾਸਕ ਤੱਤ ਵੀ ਹੈ ਜਿਹੜੇ ਇਹਦੇ ਵਿੱਚੋਂ ਸਰਕਾਰ ਲਗਾਤਾਰ ਹਟਾਊਗੀ ਔਰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ ਅਤੇ ਜ਼ਰੂਰੀ ਤੱਤਾਂ ਨੂੰ ਸਿਲੇਬਸ ਵਿੱਚੋਂ ਹਟਾਇਆ ਗਿਆ, ਜਿਵੇਂ ਕਿ ਮਹਾਤਮਾ ਗਾਂਧੀ ਦੀ ਹੈ ਜਿਹੜੀ ਹੱਤਿਆ ਕਰਨ ਵਾਲੇ ਨੱਥੂ ਗੌ ਨੱਥੂ ਰਾਮ ਗੋਡਸੇ ਬਾਰੇ ਉਸ ਦੀ ਵਿਚਾਰਧਾਰਾ ਅਤੇ ਆਰ ਐਸ ਐਸ ਉੱਤੇ ਬੈਨ, ਇਸ ਬਾਰੇ ਇੱਕ ਚੈਪਟਰ ਸੀਗਾ, ਉਹ ਵੀ ਹੈ ਜਿਹੜਾ ਉਹ ਸਿਲੇਬਸ ਦੇ ਵਿੱਚੋਂ ਹਟਾ ਦਿੱਤਾ ਗਿਆ ਗਾ। ਹੋਰ ਬਹੁਤ ਸਾਰੇ ਚੈਪਟਰ ਲਗਾਤਾਰ ਆ ਉਹ ਉਹਨਾਂ ਨੂੰ ਹਟਾਇਆ ਜਾ ਰਿਹਾ। ਪਰ ਇੱਕ ਪਾਸੇ ਜਦੋਂ ਮਨੂ ਸਮ੍ਰਿਤੀ ਇਹ ਕਹਿੰਦੀ ਆ ਕਿ ਇੱਥੇ ਚਾਰ ਵਰਨ ਹੈਗੇ, ਜਿਹਦੇ ਵਿੱਚ ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ, ਤਾਂ ਉਸ ਦੂਜੇ ਪਾਸੇ ਚਾਰਲਸ ਡਾਰਵਿਨ ਦੀ ਜਿਹੜੇ ਜਿਹੜਾ ਸਿਧਾਂਤ ਆ, ਜਿਹੜਾ ਬਾਂਦਰ ਤੋਂ ਮਨੁੱਖ ਤੱਕ ਆ, ਜਿਹੜਾ ਉਹਨਾਂ ਦਾ ਸਿਧਾਂਤ ਸੀਗਾ, ਜਿਹੜਾ ਉਹਨਾਂ ਦਾ ਵਿਚਾਰ ਸੀਗਾ, ਉਹਨੂੰ ਵੀ ਇਹ ਜਿਹੜਾ ਉਹ ਸਿਲੇਬਸ ਦੇ ਵਿੱਚੋਂ ਹਟਾਇਆ ਗਿਆ। ਪਰ ਇਸ ਨੂੰ ਹਟਾਉਣ ਦੇ ਪਿੱਛੇ ਜਿਹੜਾ ਅਸਲ ਕਾਰਨ ਕੀ ਆ? ਜਦੋਂ ਤੋਂ ਮੋਦੀ ਸਰਕਾਰ ਆ ਜਿਹੜੀ ਉਹ ਮੌਜੂਦਾ ਸਮੇਂ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਸੱਤਾ ਦੇ ਵਿੱਚ ਆਈ ਆ, ਤਾਂ ਉਹ ਲਗਾਤਾਰ ਆ ਜਿਹੜਾ ਸਿਲੇਬਸ ਦੇ ਵਿੱਚ ਕਟੌਤੀ ਕਰ ਰਹੀ ਆ ਔਰ ਲਗਾਤਾਰ ਆਪਣਾ ਫਾਸ਼ੀਵਾਦੀ ਹਿੰਦੂ ਰਾਸ਼ਟਰ ਦਾ ਏਜੰਡਾ ਜਿਹੜਾ ਉਹ ਅੱਗੇ ਵਧਾ ਰਹੀ ਆ। ਕਿਉਂਕਿ ਸਰਕਾਰ ਇਸ ਕਾਲ ਨੂੰ ਆ ਜਿਹੜਾ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਇਸ ਕਾਲ ਨੂੰ ਅੰਮ੍ਰਿਤ ਕਾਲ ਕਹਿੰਦੀ ਆ। ਉਹਨਾਂ ਦਾ ਇਹ ਮੰਨਣਾ ਕਿ ਅਸਲੀ ਭਾਰਤ ਦੀ ਸ਼ੁਰੂਆਤ ਉਦੋਂ ਤੋਂ ਹੋਈ ਆ ਜਦੋਂ ਤੋਂ ਬੀਜੇਪੀ ਸਰਕਾਰ ਆ ਜਿਹੜੀ ਉਹ ਸੱਤਾ ਦੇ ਵਿੱਚ ਆਈ ਆ। ਇਸ ਕਰਕੇ ਉਹ ਲਗਾਤਾਰ ਪੁਰਾਣੀਆਂ ਇਮਾਰਤਾਂ ਨੂੰ, ਪੁਰਾਣੇ ਇਤਿਹਾਸ ਨੂੰ, ਪੁਰਾਣੀਆਂ ਕੁਝ ਸੰਸਥਾਵਾਂ ਨੂੰ ਆ ਜਿਹੜਾ ਉਹ ਲਗਾਤਾਰ ਹਟਾ ਰਹੀ ਹੈ ਜਾਂ ਬੰਦ ਕਰ ਰਹੀ ਆ, ਜਿਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਇਤਿਹਾਸਕ ਥਾਵਾਂ ਨੇ, ਉਹਨਾਂ ਦੇ ਨਾਮ ਆ ਜਿਹੜੇ ਬਦਲ ਦਿੱਤੇ ਗਏ ਆ, ਬਹੁਤ ਸਾਰੀਆਂ ਸੜਕਾਂ ਦੇ, ਬਹੁਤ ਸਾਰੇ ਸਟੇਸ਼ਨਾਂ ਦੇ ਨਾਮ ਬਦਲ ਦਿੱਤੇ ਗਏ ਆ, ਜਿਹਦੇ ਵਿੱਚੋਂ ਸਾਡੇ ਕੋਟਕਪੂਰਾ ਸ਼ਹਿਰ ਦਾ ਸਟੇਸ਼ਨ ਆ ਜਿਹੜਾ, ਉਹਦਾ ਵੀ ਨਾਮ ਆ ਜਿਹੜਾ ਉਹ ਬਦਲਿਆ ਗਿਆ ਹੈਗਾ। ਇਹ ਇੱਥੇ ਬਸ ਨਹੀਂ ਹੁੰਦੀ, ਲਗਾਤਾਰ ਸਰਕਾਰ ਆ ਜਿਹੜੀ ਆਪਣੇ ਜਿਹੜੇ ਫਾਸ਼ੀਵਾਦੀ ਏਜੰਡੇ ਦੇ ਤਹਿਤ ਅੱਗੇ ਤਾਂ ਵਧ ਹੀ ਰਹੀ ਆ ਔਰ ਉਹਦੇ ਨਾਲ ਲਗਾਤਾਰ ਆ ਜਿਹੜਾ ਲੋਕਾਂ ਦੇ ਉੱਪਰ ਹੈਗਾ ਆਪਣਾ ਫਾਸ਼ੀਵਾਦੀ ਹੱਲਾ ਠੋਸ ਕੇ ਆ ਮਾਨਸਿਕ ਤੌਰ ਤੇ ਉੱਪਰ ਲੋਕਾਂ ਨੂੰ ਆ ਆਪਣੀ ਜਕੜ ਦੇ ਵਿੱਚ ਲੈਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਸਿਲੇਬਸ ਦੇ ਵਿੱਚੋਂ ਕਟੌਤੀਆਂ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਆ ਜਿਹੜਾ ਉਹ ਆਪਣੇ ਵੱਸ ਦੇ ਵਿੱਚ, ਭਾਵ ਕਿ ਆਪਣੇ ਹੀ ਕੰਮਾਂ ਨੂੰ ਜਿਹੜਾ ਸਹੀ ਠਹਿਰਾਉਣ ਦੇ ਲਈ ਉਹ ਲਾਗੂ ਕਰ ਰਹੀ ਆ। ਜੇਕਰ ਉਦਾਹਰਨ ਦੇ ਤੌਰ ਤੇ ਅਸੀਂ ਮੰਨੀਏ ਕਿ ਜੇਕਰ ਕਿਸੇ ਬੱਚੇ ਨੂੰ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਦਾ ਤੱਕ ਇਹ ਪੜ੍ਹਾਇਆ ਜਾਵੇ ਕਿ ਗਾਂ ਦਾ ਮੂਤ ਅਤੇ ਗੋਬਰ ਖਾਣਾ ਸਾਡੀ ਸਿਹਤ ਦੇ ਲਈ ਠੀਕ ਆ, ਤਾਂ ਇਹ ਗੱਲ ਹਾਸੋਹੀਣੀ ਤਾਂ ਹੋ ਸਕਦੀ ਆ, ਪਰ ਮਾਨਸਿਕ ਤੌਰ ਤੇ ਜੇਕਰ ਉਹ ਬੱਚੇ ਨੂੰ ਇਹ ਚੀਜ਼ ਲਗਾਤਾਰ ਪੰਜ ਸਾਲ ਪੜ੍ਹਾਈ ਜਾਊਗੀ ਤਾਂ ਕਿਸੇ ਟਾਈਮ ਉਸ ਬੱਚੇ ਨੂੰ ਇਹ ਗੱਲ ਠੀਕ ਲੱਗਣ ਲੱਗ ਜੂਗੀ ਕਿ ਗਾਂ ਦਾ ਮੂਤ ਅਤੇ ਗੋਬਰ ਖਾਣਾ ਸਾਡੀ ਸਿਹਤ ਦੇ ਲਈ ਠੀਕ ਆ। ਦੂਸਰੇ ਪਾਸੇ ਸਰਕਾਰ ਇਹ ਵੀ ਕਹਿੰਦੀ ਆ ਕਿ ਮੁਸਲਮਾਨਾਂ ਦੇ ਰਾਜ ਸਮੇਂ ਇਹ ਮੁਸਲਮਾਨਾਂ ਨੇ ਜਿਹੜਾ ਭਾਰਤ ਦੇ ਜਦੋਂ ਰਾਜ ਕੀਤਾ ਤਾਂ ਉਸ ਸਮੇਂ ਉਹਨਾਂ ਨੇ ਜਿਹੜਾ ਭਾਰਤ ਦਾ ਨੁਕਸਾਨ ਕੀਤਾ ਔਰ ਇੱਥੋਂ ਜਿਹੜਾ ਮਾਲ ਆ ਉਹ ਲੁੱਟਿਆ। ਪਰ ਇਸ ਇਸ ਕਰਕੇ ਹੀ ਆ ਉਹਨਾਂ ਦੇ ਜਿਹੜੇ ਅਸੀਂ ਉਹਨਾਂ ਦਾ ਇਤਿਹਾਸ ਦੇ ਵਿੱਚ ਕਾਂਟ ਛਾਂਟ ਕਰ ਰਹੇ ਹਾਂ, ਸਿਲੇਬਸ ਹਟਾ ਰਹੇ ਹਾਂ। ਪਰ ਇਹਦੇ ਨਾਲ ਇੱਕ ਅਹਿਮ ਜਿਹੜੀ ਜੁੜਦੀ ਗੱਲ ਆ ਕਿ ਜੇਕਰ ਮੁਸਲਮ ਰਾਜਿਆਂ ਦਾ ਅਕਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਇਹਨਾਂ ਦਾ ਇਤਿਹਾਸ ਖਤਮ ਕੀਤਾ ਜਾਂਦਾ, ਇਹਨਾਂ ਦੇ ਸਿਲੇਬਸ ਹਟਾਏ ਜਾਂਦੇ ਆ, ਤਾਂ ਇਹਦੇ ਨਾਲ ਆ ਜਿਹੜਾ ਸਿੱਖਾਂ ਦਾ ਇਤਿਹਾਸ ਆ ਆਪੇ ਹੀ ਆ ਜਿਹੜਾ ਉਹ ਖਤਮ ਹੋ ਜਾਊਗਾ, ਕਿਉਂਕਿ ਜੇਕਰ ਸਿੱਖਾਂ ਦੀ ਲੜਾਈ ਮੁਸਲਮਾਨਾਂ ਦੇ ਨਾਲ ਹੋਈ ਆ ਤਾਂ ਹੀ ਇਹ ਜਿਹੜਾ ਇਤਿਹਾਸ ਬਣਿਆ। ਜੇਕਰ ਇੱਕ ਧਿਰ ਦਾ ਇਤਿਹਾਸ ਖਤਮ ਕਰ ਦਿੱਤਾ ਜਾਊਗਾ ਤਾਂ ਦੂਜੀ ਧਿਰ ਨੇ ਜਿਹੜਾ ਐਟੋਮੈਟਿਕ ਹੀ ਖਤਮ ਹੋ ਜਾਣਾ। ਇੱਕ ਗੱਲ ਇਹ ਵੀ ਆ ਕਿ ਜੇਕਰ ਇਹ ਕਿਹਾ ਜਾਂਦਾ ਕਿ ਉਹਨਾਂ ਦੇ ਸਮੇਂ ਕੋਈ ਟੈਕਨੋਲੋਜੀ ਨਹੀਂ ਸੀਗੀ, ਤਾਂ ਇਹ ਗੱਲ ਬਿਲਕੁਲ ਝੂਠ ਆ। ਅਕਬਰ ਰਾਜੇ ਦੇ ਸਮੇਂ, ਬਾਦਸ਼ਾਹ ਅਕਬਰ ਦੇ ਸਮੇਂ ਆ ਜਿਹੜਾ ਉਹ ਪਹਿਲਾ ਇੱਕ ਜਹਾਜ਼ ਬਣਿਆ ਜਿਹੜਾ ਸਭ ਤੋਂ ਵੱਧ ਸਮਾਨ ਆ ਜਿਹੜਾ ਢੋਂਦਾ ਸੀਗਾ, ਸਭ ਤੋਂ ਵੱਧ ਸਮਾਨ ਲਿਜਾਣ ਵਾਲਾ ਜਹਾਜ਼ ਅਕਬਰ ਦੇ ਸਮੇਂ ਬਣਿਆ ਹੈਗਾ। ਦੂਸਰੀ ਗੱਲ ਇਹ ਵੀ ਆ ਕਿ ਬਲਦਾਂ ਨਾਲ ਚੱਲਣ ਵਾਲੇ ਹਲਟਾਂ ਭਾਵ ਟਿੰਡਾਂ ਦੀ ਖੋਜ ਬਾਬਰ ਦੇ ਸਮੇਂ ਦੇ ਵਿੱਚ ਹੋਈ ਆ। ਇਸ ਕਰਕੇ ਸਰਕਾਰ ਲਗਾਤਾਰ ਆਪਣਾ ਫਾਸ਼ੀਵਾਦੀ ਏਜੰਡਾ ਜਿਹੜਾ ਉਹ ਇਸ ਤਰ੍ਹਾਂ ਸਿਲੇਬਸ ਦੇ ਵਿੱਚ ਕਾਂਟ ਛਾਂਟ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਆ ਜਿਹੜਾ ਮਾਨਸਿਕ ਤੌਰ ਦੇ ਉੱਪਰ ਗੁਲਾਮ ਬਣਾਉਣ ਦੇ ਲਈ ਹੈ ਜਿਹੜਾ ਉਹ ਹੱਲਾ ਆਪਣਾ ਬੋਲ ਰਹੀ ਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ, ਨਾਲ ਹੀ ਇਹ ਜਿਹੜਾ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਲਾਈਕ ਕਰਨਾ ਨਾ ਭੁੱਲਣਾ, ਨਾਲ ਹੀ ਸਾਡਾ ਚੈਨਲ ਫੋਲੋ ਕਰ ਲੈਣਾ ਅਤੇ YouTube ਤੇ ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਆ ਤਾਂ ਚੈਨਲ ਨੂੰ ਵੀ ਜਿਹੜਾ ਉਹ ਸਬਸਕ੍ਰਾਈਬ ਕਰ ਲੈਣਾ। ਮੈਂ ਸੁਖਪ੍ਰੀਤ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।